ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਆਪਣੀ ਸਿਹਤ ਦਾ ਧਿਆਨ ਰੱਖ ਰਹੇ ਹੋਵੋਗੇ ਤੇ ਆਪਣੀ ਸਕਿਨ ਦੀ ਕੇਅਰ ਕਰ ਰਹੇ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਛੋਟੀ ਜਿਹੀ ਵੀਡੀਓ, ਜੋ ਕਿ ਅੱਜ ਤੁਹਾਨੂੰ ਪਤਾ ਹੈ ਵੀ ਹੁਣ ਸਰਦੀਆਂ ਸ਼ੁਰੂ ਹੋ ਗਈਆਂ ਨੇ ਤੇ ਆਪਣੇ ਸਕਿਨ ਦੇ ਨਾਲ ਨਾਲ ਆਪਾਂ ਨੂੰ ਆਪਣੇ ਪੈਰਾਂ ਦਾ ਵੀ ਬਿਲਕੁਲ ਧਿਆਨ ਰੱਖਣਾ ਚਾਹੀਦਾ ਵਾ। ਤੇ ਫਟੀਆਂ ਹੋਈਆਂ ਅੱਡੀਆਂ ਵਾਸਤੇ ਆਪਾਂ ਅੱਜ ਬਣਾਵਾਂਗੇ ਇੱਕ ਕਰੀਮ ਤੇ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਦਾਂ ਅਪਲਾਈ ਕਰਨੀ ਆ, ਵੀ ਕਿੱਦਾਂ ਉਹਨੂੰ ਯੂਜ਼ ਕਰ ਸਕਦੇ ਆ। ਤੇ ਤੁਸੀਂ ਵੀ ਪਲੀਜ਼ ਜ਼ਰੂਰ ਯੂਜ਼ ਕਰਨਾ। ਆਪਣੀਆਂ ਸਰਦੀਆਂ ਵਿੱਚ ਤੁਹਾਨੂੰ ਪਤਾ ਕਿਵੇਂ ਰੁੱਖੀ ਸੁੱਖੀ ਜਿਹੀਆਂ ਅੱਡੀਆਂ ਹੋ ਜਾਂਦੀਆਂ ਨੇ, ਬਿਲਕੁਲ ਡਰਾਈ ਜਿਹੀਆਂ ਹੋ ਜਾਂਦੀਆਂ ਨੇ। ਕਈ ਵਾਰੀ ਤਾਂ ਐਂ ਹੁੰਦਾ ਨਾ, ਆਪਣੇ ਬਿਲਕੁਲ ਹੀ ਅੱਡੀਆਂ ਫਟ ਜਾਂਦੀਆਂ ਨੇ ਤੇ ਕਈ ਵਾਰੀ ਤਾਂ ਬਲੱਡ ਵੀ ਆਉਣ ਲੱਗ ਜਾਂਦਾ ਵਾ ਤੇ ਇੰਨੀਆਂ ਪੈਰਾਂ ਦੀਆਂ ਅੱਡੀਆਂ ਖਰਾਬ ਹੋ ਜਾਂਦੀਆਂ ਨੇ। ਆਪਣਾ ਫੇਸ ਵੀ ਉਹਦੇ ਮੁਤਾਬਕ ਮੰਨ ਕੇ ਚੱਲੋ, ਜੇ ਆਪਾਂ ਆਪਣੇ ਫੇਸ ਦੀ ਕੇਅਰ ਕਰ ਰਹੇ ਹਾਂ ਤੇ ਆਪਾਂ ਨੂੰ ਚਾਹੀਦਾ ਆਪਣੇ ਪੈਰਾਂ ਦੀ ਵੀ ਉਨੀ ਹੀ ਕੇਅਰ ਕਰਨੀ ਜਿੰਨੀ ਆਪਾਂ ਆਪਣੇ ਫੇਸ ਦੀ ਕੇਅਰ ਕਰਦੇ ਹਾਂ, ਠੀਕ ਆ। ਤੇ ਅੱਜ ਆਪਾਂ ਆਪਣੇ ਫੇਸ ਦੇ ਨਾਲ ਨਾਲ ਆਪਣੇ ਪੈਰਾਂ ਵਾਸਤੇ ਵੀ ਇੱਕ ਕਰੀਮ ਬਣਾਵਾਂਗੇ। ਤੇ ਚਲੋ ਮੈਂ ਦੱਸਦੀ ਹਾਂ ਤੁਹਾਨੂੰ ਮੈਂ ਕਿੱਦਾਂ ਬਣਾਉਣੀ ਆ ਕਰੀਮ, ਤੇ ਤੁਸੀਂ ਵੀ ਉੱਦਾਂ ਹੀ ਬਣਾ ਕੇ ਆਪਣੇ ਪੈਰਾਂ ਤੇ ਅਪਲਾਈ ਕਰ ਸਕਦੇ ਹੋ ਜਿਨ੍ਹਾਂ ਦੀਆਂ ਅੱਡੀਆਂ ਬਿਲਕੁਲ ਖਰਾਬ ਹੋ ਚੁੱਕੀਆਂ ਨੇ, ਫਟ ਚੁੱਕੀਆਂ ਨੇ। ਤੇ ਚਲੋ ਆਪਾਂ ਬਣਾਉਣੇ ਆ ਕਰੀਮ। ਤੇ ਹਾਂਜੀ, ਕਰੀਮ ਪੈਰਾਂ 'ਤੇ ਲਗਾਉਣ ਵਾਸਤੇ, ਕਰੀਮ ਬਣਾਉਣ ਵਾਸਤੇ ਆਪਾਂ ਨੂੰ ਤਿੰਨ ਚੀਜ਼ਾਂ ਦਾ ਯੂਜ਼ ਕਰਨਾ ਹੈ ਆਪਾਂ ਨੇ। ਇੱਕ ਤਾਂ ਆਪਾਂ ਸਰ੍ਹੋਂ ਦਾ ਤੇਲ ਅਤੇ ਇੱਕ ਐਲੋਵੇਰਾ ਜੈਲ ਅਤੇ ਇੱਕ ਆਪਾਂ ਲੈਣੀ ਹੈ ਮੋਮਬੱਤੀ। ਮੋਮਬੱਤੀ ਵਾਈਟ ਲੈਣੀ ਹੈ, ਕਲਰਦਾਰ ਕਲਰਫੁਲ ਮੋਮਬੱਤੀ ਨਹੀਂ ਲੈਣੀ ਆਪਾਂ ਨੇ, ਕਿਉਂਕਿ ਕਲਰ ਆਪਣੀ ਸਕਿੰਨ ਵਾਸਤੇ ਹਾਨੀਕਾਰਕ ਹੁੰਦੇ ਨੇ ਅਤੇ ਆਪਾਂ ਨੇ ਵਾਈਟ ਹੀ ਮੋਮਬੱਤੀ ਲੈਣੀ ਹੈ। ਅਤੇ ਇਸ ਮੋਮਬੱਤੀ ਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ ਇਸ ਕਰੀਮ ਵਿੱਚ, ਖਾਸ ਮੇਨ ਕੰਮ ਹੀ ਇਹਦਾ ਵਾ ਆਪਣੇ ਪੈਰਾਂ ਦੀਆਂ ਅੱਡੀਆਂ ਠੀਕ ਕਰਨ ਦਾ। ਅਤੇ ਚਲੋ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕਰੀਮ ਬਣਾਉਣੀ ਕਿੱਦਾਂ ਵਾ। ਅਤੇ ਇੱਥੇ ਆਪਾਂ ਇੱਕ ਆਪਣਾ ਕੱਦੂਕਸ ਲੈ ਲੈਣਾ, ਜਿਹਦੇ ਨਾਲ ਆਪਾਂ ਮੂਲੀਆਂ ਨੂੰ ਜਾਂ ਆਪਾਂ ਗ੍ਰੈਂਡ ਯਾਨੀ ਕਿ ਕੱਦੂਕਸ ਕਰਦੇ ਹਾਂ। ਅਤੇ ਪੰਜਾਬੀਆਂ ਨੂੰ ਤਾਂ ਪਤਾ ਹੀ ਆ, ਸਾਰਿਆਂ ਨੂੰ ਹੀ ਵੈਸੇ ਪਤਾ ਵਾ, ਪੰਜਾਬੀਆਂ ਨੂੰ ਤਾਂ ਖਾਸ ਕਰਕੇ ਪਤਾ ਹੁੰਦਾ ਵਾ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕੱਦੂਕਸ ਕਰ ਲੈਣਾ ਮੋਮਬੱਤੀ ਨੂੰ। ਅਤੇ ਇਹਨੂੰ ਪਹਿਲਾਂ ਨਾ ਮੋਮਬੱਤੀ ਨੂੰ ਆਪਾਂ ਕਟਿੰਗ ਵੀ ਕਰ ਸਕਦੇ ਹਾਂ, ਪਰ ਜੇ ਆਪਾਂ ਕੱਦੂਕਸ ਕਰਦੇ ਹਾਂ ਨਾ, ਇਹਦੇ ਨਾਲ ਨਾ ਜਲਦੀ ਮਿਲਟ ਹੋ ਜਾਂਦੀ ਆ। ਫਿਰ ਜਦੋਂ ਆਪਾਂ ਮਿਲਟ ਕਰਦੇ ਹਾਂ ਨਾ ਇਹਨੂੰ ਗਰਮ ਪਾਣੀ ਵਿੱਚ ਪਾ ਕੇ, ਅਤੇ ਫਿਰ ਮਿਲਟ ਜਲਦੀ ਹੋ ਜਾਂਦੀ ਆ ਅਤੇ ਬਹੁਤ ਆਸਾਨੀ ਹੋ ਜਾਂਦੀ। ਇਸੇ ਲਈ ਆਪਾਂ ਇਹਨੂੰ ਕੱਦੂਕਸ ਹੀ ਕਰਾਂਗੇ। ਅਤੇ ਇਹਨੂੰ ਆਪਾਂ ਪੂਰੀ ਮੋਮਬੱਤੀ ਨੂੰ ਕੱਦੂਕਸ ਕਰ ਲਾਂਗੇ। ਅਤੇ ਇਹਦੇ ਨਾ ਆਪਾਂ 2 ਚਮਚ ਦੇ ਮੁਤਾਬਕ ਇਹਦਾ ਮੋਮਬੱਤੀ ਦੀ ਮੋਮ ਲੈਣੀ ਆ, ਜਿਹਨੂੰ ਕਿ ਆਪਾਂ ਕੱਦੂਕਸ ਕਰਕੇ ਲੈ ਲਵਾਂਗੇ। ਅਤੇ ਆਪਾਂ ਇੱਕ ਚਮਚ ਲਵਾਂਗੇ, ਉਹਦੇ ਨਾਲ ਆਪਾਂ ਹਰ ਇੱਕ ਚੀਜ਼ ਨੂੰ ਉਸ ਹਿਸਾਬ ਨਾਲ ਲਵਾਂਗੇ, ਉਨੀ ਹੀ ਮੋਮ ਲਵਾਂਗੇ ਮੋਮਬੱਤੀ ਦੀ ਅਤੇ ਉਨਾ ਹੀ ਤੇਲ ਲਵਾਂਗੇ। ਅਤੇ ਆਪਾਂ ਜਿਹੜਾ ਐਲੋਵੇਰਾ ਜੈਲ ਲੈਣਾ ਨਾ, ਫਰੈਸ਼ ਵੀ ਤੁਸੀਂ ਲੈ ਸਕਦੇ ਹੋ, ਜ਼ਰੂਰੀ ਨਹੀਂ ਵੀ ਆਪਾਂ ਨੂੰ ਜੇ ਆਪਾਂ ਨੂੰ ਆਪਣੇ ਘਰ ਵਿੱਚ ਫਰੈਸ਼ ਐਲੋਵੇਰਾ ਨਾ, ਉਹਦੇ ਵਿੱਚੋਂ ਐਲੋਵੇਰਾ ਜੈਲ ਕੱਢ ਕੇ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਉਹ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਵਾ ਜਿਹੜਾ ਫਰੈਸ਼ ਐਲੋਵੇਰਾ ਜੈਲ ਹੁੰਦਾ ਵਾ। ਤੇ ਮੇਰੇ ਇਸ ਟਾਈਮ ਨਹੀਂ ਸੀ ਹੈਗਾ, ਖਤਮ ਸੀਗਾ, ਤੇ ਇਸੇ ਲਈ ਮੈਂ ਆਪਣਾ ਬਾਜ਼ਾਰ ਵਾਲਾ ਯੂਜ਼ ਕਰ ਰਹੀ ਹਾਂ। ਤੇ ਤੁਸੀਂ ਲੈ ਸਕਦੇ ਹੋ, ਬਾਜ਼ਾਰੀ ਵੀ ਲੈ ਸਕਦੇ ਹੋ, ਠੀਕ ਆ। ਤੇ ਇਹਦੇ ਨਾਲ ਆਪਣੀਆਂ ਬਹੁਤ ਹੀ ਸੋਫਟ ਅੱਡੀਆਂ ਹੋ ਜਾਂਦੀਆਂ ਨੇ ਤੇ ਬਹੁਤ ਹੀ ਮੁਲਾਇਮ ਹੋ ਜਾਂਦੀਆਂ ਨੇ। ਇੱਕ ਹਫ਼ਤਾ ਯੂਜ਼ ਕਰਨ ਨਾਲ ਆਪਣੀ ਜਿੰਨੀਆਂ ਮਰਜ਼ੀ ਅੱਡੀਆਂ ਪੈਰਾਂ ਦੀਆਂ ਫਟੀਆਂ ਹੋਣ ਤੇ ਬਿਲਕੁਲ ਸਹੀ ਹੋ ਜਾਂਦੀਆਂ ਨੇ ਇੱਕ ਹਫ਼ਤਾ ਯੂਜ਼ ਕਰਨ ਨਾਲ। ਤੇ ਅੱਗੇ ਮੈਂ ਤੁਹਾਨੂੰ ਦੱਸੀ ਜਾਵਾਂਗੀ ਕਿੱਦਾਂ ਯੂਜ਼ ਕਰਨੀ ਹੈ ਤੇ ਕਿੱਦਾਂ ਇਹਦਾ ਇਸਤੇਮਾਲ ਕਰਨਾ, ਤੇ ਤੁਸੀਂ ਵੀ ਉੱਦਾਂ ਹੀ ਕਰਨਾ। ਤੇ ਤੁਹਾਡੀਆਂ ਜਿਨ੍ਹਾਂ ਦੀਆਂ ਵੀ ਪੈਰਾਂ ਦੀਆਂ ਅੱਡੀਆਂ ਖਰਾਬ ਹੋ ਚੁੱਕੀਆਂ ਨੇ, ਉਹਨਾਂ ਦੀਆਂ ਹਫ਼ਤੇ ਦੇ ਵਿੱਚ ਵਿੱਚ ਬਿਲਕੁਲ ਸਹੀ ਹੋ ਜਾਣਗੀਆਂ। ਤੇ ਇਹਦੇ 'ਚ ਆਪਾਂ ਇੱਕ ਲਈ ਆ ਕੌਲੀ, ਕੌਲੀ ਸਟੀਲ ਦੀ ਲੈਣੀ ਆਪਾਂ ਨੇ। ਤੇ ਇਹਦੇ ਵਿੱਚ ਆਪਾਂ ਨਾ ਦੋ ਵੱਡੇ ਚਮਚ ਲਏ ਸੀਗੇ ਆਪਣੇ ਕੋਲ, ਜਿੰਨੇ ਆਮ ਆਪਣੇ ਚਮਚ ਹੁੰਦੇ ਨੇ ਨਾ ਖਾਣਾ ਖਾਣ ਵਾਲੇ, ਉਹ ਚਮਚ ਲਏ ਸੀਗੇ। ਤੇ ਇਹ ਦੋ ਹੀ ਚਮਚ ਬਣੇ ਸੀਗੇ ਵੈਸੇ ਤਾਂ। ਤੇ ਇੰਨਾ ਹੀ ਆਪਾਂ ਤੇਲ ਲੈ ਲਵਾਂਗੇ। ਸਰ੍ਹੋਂ ਦਾ ਤੇਲ ਹੀ ਲੈਣਾ ਆਪਾਂ, ਹੋਰ ਕੋਈ ਵੀ ਤੇਲ ਨਹੀਂ ਲੈਣਾ। ਤੇ ਸਰ੍ਹੋਂ ਦਾ ਤੇਲ ਇੱਥੇ ਆਪਾਂ ਯੂਜ਼ ਕਰਾਂਗੇ ਇਹਦੇ ਵਿੱਚ। ਤੇ ਆਪਾਂ ਸਰ੍ਹੋਂ ਦਾ ਤੇਲ ਪਾ ਲਵਾਂਗੇ ਚੰਗੀ ਤਰ੍ਹਾਂ। ਬਾਅਦ ਵਿੱਚ ਇੱਕ ਯਾਨੀ ਕਿ ਐਲੋਵੇਰਾ ਆਪਾਂ ਸਿਰਫ ਅੱਧਾ ਚਮਚ ਹੀ ਲੈਣਾ ਤੇ ਆਇਲ ਆਪਾਂ ਲੈਣਾ ਹੈ 2 ਚਮਚ। ਤੇ ਅੱਧਾ ਚਮਚ ਆਪਾਂ ਲੈ ਲਾਂਗੇ ਐਲੋਵੇਰਾ ਜੈਲ। ਤੇ ਇਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਲਓ ਜੀ, ਆਪਾਂ ਅੱਧਾ ਚਮਚ ਲੈ ਲਾਂਗੇ ਐਲੋਵੇਰਾ ਜੈਲ। ਤੇ ਇਹ ਤੁਸੀਂ ਯੂਜ਼ ਕਰਕੇ ਦੇਖਣਾ, ਸਰਦੀਆਂ ਹਾਲੇ ਤਾਂ ਸ਼ੁਰੂ ਹੀ ਹੋ ਰਹੀਆਂ ਤੇ ਤੁਸੀਂ ਬਣਾ ਕੇ ਰੱਖ ਸਕਦੇ ਹੋ, ਇਹਨੂੰ ਬਣਾ ਕੇ ਰੱਖ ਸਕਦੇ ਹੋ, ਤੁਸੀਂ ਸਾਰਾ ਸਰਦੀ ਯੂਜ਼ ਕਰ ਸਕਦੇ ਹੋ। ਇਹ ਕਰੀਮ ਖਰਾਬ ਨਹੀਂ ਹੁੰਦੀ, ਭਾਵੇਂ 2 ਮੰਥ ਪਈ ਰਵੇ, ਭਾਵੇਂ ਪੂਰਾ ਮੰਥ ਪਈ ਰਵੇ, ਭਾਵੇਂ ਤੁਸੀਂ ਪੂਰੀਆਂ ਸਰਦੀਆਂ ਬਣਾ ਕੇ ਰੱਖ ਸਕਦੇ ਹੋ। ਇਹਦਾ ਕੋਈ ਨਹੀਂ ਹੈ ਵੀ ਜੇ ਤੁਹਾਨੂੰ ਲੱਗੇ ਵੀ ਇਹ ਤੁਹਾਨੂੰ ਥੋੜ੍ਹਾ ਜਿਹਾ ਗਾੜ੍ਹਾ ਲੱਗ ਰਿਹਾ ਜਾਂ ਇਹ ਠੰਡਾ ਹੋ ਰਿਹਾ, ਤਾਂ ਤੁਸੀਂ ਥੋੜ੍ਹਾ ਜਿਹਾ ਗਰਮ ਪਾਣੀ ਦੇ ਵਿੱਚ ਰੱਖ ਕੇ ਅਤੇ ਇਹਨੂੰ ਫਿਰ ਤੋਂ ਗਰਮ ਕਰਕੇ ਇੱਦਾਂ ਯੂਜ਼ ਕਰ ਸਕਦੇ ਹੋ। ਬਟ ਇਹ ਖਰਾਬ ਨਹੀਂ ਹੁੰਦੀ, ਜਿੰਨਾ ਟਾਈਮ ਮਰਜ਼ੀ ਪਈ ਰਵੇ। ਤੇ ਇੱਥੇ ਇਹਨੂੰ ਆਪਾਂ ਮਿਕਸ ਕਰ ਲਿਆ ਸੀਗਾ ਚੰਗੀ ਤਰ੍ਹਾਂ। ਤੇ ਇੱਥੇ ਆਪਾਂ ਪਾਣੀ ਗਰਮ ਕਰ ਲਿਆ ਸੀਗਾ ਇੱਕ ਕੌਲੀ 'ਚ, ਤੇ ਉਸ ਪਾਣੀ ਗਰਮ ਦੇ ਵਿੱਚ ਹੀ ਆਪਾਂ ਇਹ ਕੌਲੀ ਰੱਖ ਦੇਵਾਂਗੇ ਤੇ ਮਿਲਟ ਹੋਣ ਦੇਵਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਲਟ ਹੋਣ ਦੇਵਾਂਗੇ, ਹਿਲਾ ਲਾਂਗੇ ਥੋੜ੍ਹਾ ਜਿਹਾ। ਤੇ ਗਰਮ ਪਾਣੀ ਦੇ ਵਿੱਚ ਇੱਦਾਂ ਬਹੁਤ ਹੀ ਜਲਦ ਮਿਲਟ ਹੋ ਜੂਗੀ। ਇੱਧਰ ਮੈਂ ਗੈਸ ਨੂੰ ਥੋੜ੍ਹਾ ਜਿਹਾ ਸਲਿਮ ਕਰ ਦਿੱਤਾ ਸੀ ਕਿਉਂਕਿ ਮੇਰਾ ਪਾਣੀ ਗਰਮ ਹੋ ਚੁੱਕਿਆ ਸੀਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਟ ਕਰ ਲਵਾਂਗੇ। ਤੇ ਜੇ ਤੁਹਾਡੇ ਹੱਥ ਦੀਆਂ ਉਂਗਲਾਂ ਵੀ ਖਰਾਬ ਹੋਈਆਂ ਨੇ ਨਾ, ਹੱਥ ਵੀ ਫਟ ਜਾਂਦੇ ਆ, ਤੇ ਤੁਸੀਂ ਹੱਥਾਂ 'ਤੇ ਵੀ ਸੌਣ ਲੱਗਿਆਂ ਯੂਜ਼ ਕਰ ਸਕਦੇ ਹੋ ਤੇ ਤੁਹਾਡੇ ਹੱਥ ਵੀ ਬਿਲਕੁਲ ਸੋਫਟ ਤੇ ਵਧੀਆ ਠੀਕ ਹੋ ਜਾਣਗੇ। ਕਈ ਵਾਰੀ ਹੁੰਦਾ ਨਾ ਬਲੈਕ ਜਿਹੇ ਹੱਥ ਹੋ ਜਾਂਦੇ ਨੇ, ਅੱਗੋਂ ਉਂਗਲੀਆਂ ਬਲੈਕ ਹੋ ਜਾਂਦੀਆਂ ਨੇ, ਫਟ ਜਾਂਦੀਆਂ ਨੇ ਤੇ ਵਿੱਚ ਚੀਜ਼ ਮਿੱਟੀ ਧੂਲ ਜਿਹੀ ਫਸ ਜਾਂਦੀ ਤੇ ਕਿੱਦਾਂ ਅਜੀਬ ਜਿਹੀਆਂ ਡਰਾਈ ਜਿਹੀਆਂ ਹੋ ਜਾਂਦੀਆਂ ਨੇ। ਤੇ ਹੱਥਾਂ ਵਾਸਤੇ ਵੀ ਬਹੁਤ ਹੀ ਵਧੀਆ ਕਰੀਮ ਬਣਦੀ ਹੈ।
ਤੇ ਆਪਾਂ ਥੋੜ੍ਹਾ ਟਾਈਮ ਰੱਖੀ ਸੀ ਤੇ ਇੱਥੇ ਆਪਣੀ ਕਰੀਮ ਬਣ ਚੁੱਕੀ ਆ, ਪੂਰੀ ਤਰ੍ਹਾਂ ਮੈਲਟ ਹੋ ਚੁੱਕੀ ਸੀਗੀ ਸਾਰੀ, ਬਿਲਕੁਲ ਮੋਮ ਵਗੈਰਾ ਪਿਘਲ ਗਈ ਸੀਗੀ। ਤੇ ਇੱਦਾਂ ਹੀ ਤੁਸੀਂ ਕਰੀਮ ਬਣਾਉਣੀ ਹੈ। ਤੇ ਇਹਨੂੰ ਆਪਾਂ ਥੋੜ੍ਹਾ ਟਾਈਮ ਬਾਹਰ ਰੱਖ ਦੇਵਾਂਗੇ, ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਕਰਾਂਗੇ, ਜ਼ਿਆਦਾ ਨਹੀਂ, ਕਿਉਂਕਿ ਫਟਾਫਟ ਠੰਡੀ ਹੋ ਜਾਂਦੀ ਆ। ਤੇ ਥੋੜ੍ਹਾ ਜਿਹਾ ਠੰਡਾ ਕਰਾਂਗੇ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਕਰਨਾ ਇਹਦਾ ਯੂਜ਼। ਤੇ ਤੁਸੀਂ ਵੀ ਉੱਦਾਂ ਹੀ ਯੂਜ਼ ਕਰਨਾ ਇਹਦਾ। ਤੇ ਲਓ ਜੀ, ਇਹ ਹੁਣ ਯੂਜ਼ ਕਰਨ ਦੇ ਕਾਬਿਲ ਹੋ ਚੁੱਕੀ ਆ, ਇੱਦਾਂ ਕਰੀਮ ਬਣ ਚੁੱਕੀ ਆ ਆਪਣੀ ਲਗਾਉਣ ਵਾਲੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਆਪਾਂ ਸੌਣ ਤੋਂ ਪਹਿਲਾਂ ਰਾਤ ਨੂੰ ਅਪਲਾਈ ਕਰਕੇ ਆਪਣੇ ਪੈਰਾਂ 'ਤੇ ਸੌਣਾ ਵਾ, ਤੇ ਕਿੰਨੇ ਵਧੀਆ ਆਪਣੇ ਮੁਲਾਇਮ ਤੇ ਬਿਲਕੁਲ ਅੱਡੀਆਂ ਫਟੀਆਂ ਹੋਈਆਂ ਸਹੀ ਹੋ ਜਾਂਦੀਆਂ ਨੇ। ਤੇ ਇੱਥੇ ਆਪਾਂ ਰਾਤ ਨੂੰ ਸੌਣ ਲੱਗਿਆਂ ਪਹਿਲਾਂ ਤਾਂ ਚੰਗੀ ਤਰ੍ਹਾਂ ਆਪਣੇ ਪੈਰ ਧੋ ਲੈਣੇ ਨੇ। ਧੋ ਕੇ ਗਰਮ ਪਾਣੀ ਨਾਲ, ਗੁਨਗੁਨੇ ਪਾਣੀ ਨਾਲ ਆਪਦੇ ਪੈਰ ਧੋ ਲਿਆ ਕਰੋ। ਤੇ ਧੋ ਕੇ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਕਰੀਮ ਨੂੰ ਅਪਲਾਈ। ਤੇ ਇੱਥੇ ਚੰਗੀ ਤਰ੍ਹਾਂ ਆਪਣੀਆਂ, ਤੁਹਾਨੂੰ ਪਤਾ ਵੀ ਅੱਡੀਆਂ ਜਦੋਂ ਫਟ ਜਾਂਦੀਆਂ ਹੈ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਉੱਪਰ ਲਗਾਉਣੀ ਹੈ ਕਰੀਮ, ਜਿਹੜੀ ਆਪਣੀਆਂ ਪੂਰੀ ਦਰਾਰਾਂ, ਜਿਹੜੀਆਂ ਦਰਾਰਾਂ ਜਿਹੀਆਂ ਹੋ ਜਾਂਦੀਆਂ ਨੇ ਨਾ ਅੱਡੀਆਂ 'ਤੇ, ਬਿਲਕੁਲ ਸਾਰੀ ਕਰੀਮ ਉਹਨਾਂ ਦੇ ਵਿੱਚ ਫਸਾ ਦੇਣੀ ਹੈ ਇੱਦਾਂ ਚੰਗੀ ਤਰ੍ਹਾਂ। ਇਹਨੂੰ ਇੱਦਾਂ ਚੰਗੀ ਤਰ੍ਹਾਂ ਮਲੀ ਜਾਣਾ ਵਾ ਤੇ ਉਹ ਬਿਲਕੁਲ ਆਪਣੀਆਂ ਦਰਾਰਾਂ ਜੋ ਫਟ ਜਾਂਦੀਆਂ ਨੇ, ਉਹਨਾਂ ਦੇ ਵਿੱਚ ਚਲੀ ਜਾਂਦੀ ਹੈ ਕਰੀਮ। ਤੇ ਚੰਗੀ ਤਰ੍ਹਾਂ ਮਸਾਜ ਕਰਨੀ ਹੈ ਲਗਾ ਕੇ। ਤੇ ਇੱਥੇ ਆਪਾਂ ਚੰਗੀ ਤਰ੍ਹਾਂ ਜਿੰਨੀ ਜਿਹੜੀ ਜਿਹੜੀ ਜਗ੍ਹਾ 'ਤੇ ਆਪਾਂ ਨੂੰ ਲੱਗਦਾ ਵਾ, ਜਿੱਥੋਂ ਜਿੱਥੋਂ ਆਪਣੀਆਂ ਅੱਡੀਆਂ ਫਟੀਆਂ ਹੋਈਆਂ ਨੇ, ਮੇਰੀਆਂ ਤਾਂ ਵੈਸੇ ਨਹੀਂ ਫਟੀਆਂ ਕਿਉਂਕਿ ਮੈਂ ਹਮੇਸ਼ਾ ਸਰਦੀਆਂ ਸ਼ੁਰੂ ਹੁੰਦਿਆਂ ਦੇ ਨਾਲ ਹੀ ਕਰੀਮ ਬਣਾ ਕੇ ਤੇ ਅਪਲਾਈ ਕਰਨੀ ਸ਼ੁਰੂ ਕਰ ਦਿੰਦੀ ਹਾਂ ਤੇ ਮੇਰੀਆਂ ਅੱਡੀਆਂ ਬਿਲਕੁਲ ਸਹੀ ਰਹਿੰਦੀਆਂ ਨੇ। ਤੇ ਤੁਹਾਨੂੰ ਮੈਂ ਦੱਸ ਰਹੀ ਹਾਂ, ਇੱਦਾਂ ਕਰਕੇ ਆਪਾਂ ਅੱਡੀਆਂ 'ਤੇ ਲਗਾ ਕੇ ਪੂਰੇ ਪੈਰ 'ਤੇ ਲਗਾ ਲੈਣੀ ਆ, ਉਂਗਲੀਆਂ 'ਤੇ ਵੀ ਲਗਾ ਲੈਣੀ ਆ। ਚੰਗੀ ਤਰ੍ਹਾਂ ਮਸਾਜ ਕਰਨ ਤੋਂ ਬਾਅਦ ਲਗਾ ਕੇ ਤੇ ਇੱਕ ਆਪਾਂ ਜਰਾਬ ਲੈਣੀ ਹੈ ਤੇ ਜਰਾਬ ਆਪਣੇ ਪੈਰ 'ਤੇ ਪਾ ਲੈਣੀ ਹੈ ਤੇ ਫਿਰ ਉਸ ਤੋਂ ਬਾਅਦ ਹੀ ਆਪਾਂ ਸੌਵਾਂਗੇ ਕਿ ਇਹਦੇ ਨਾਲ ਆਪਣੇ ਪੈਰਾਂ ਨੂੰ ਹੀਟ ਵੀ ਮਿਲੂਗੀ ਤੇ ਜੋ ਆਪਾਂ ਕਰੀਮ ਅਪਲਾਈ ਕੀਤੀ ਹੈ ਤੇ ਆਪਣੇ ਕੱਪੜਿਆਂ ਨੂੰ ਵੀ ਨਹੀਂ ਲੱਗੂਗੀ। ਤੇ ਸੁਬਾਹ ਤੁਸੀਂ ਗਰਮ ਪਾਣੀ ਨਾਲ ਆਪਣੇ ਪੈਰ ਚੰਗੀ ਤਰ੍ਹਾਂ ਧੋ ਸਕਦੇ ਹੋ। ਤੇ ਲਓ ਜੀ, ਇਸ ਦੇ ਨਾਲ ਹੀ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ the and. ਮਿਲਦੇ ਹਾਂ ਨੈਕਸਟ ਵੀਡੀਓ ਤੇ, ਉਹਨਾਂ ਚਿਰ ਬਾਏ ਬਾਏ।